ਆਹ ਦੇਖੋ ਬਾਈ Mustang, ਆਹਾ ਹਾ ਹਾ, ਇੱਕ ਤਾਂ ਪੁਰਾਣੀ ਹੈ, ਇੱਕ ਯਾਰ ਆਹ ਚੀਜ਼ ਤਾਂ ਟਾਕੀ ਕਿਵੇਂ ਖੁੱਲਦੀ ਆ ਨਾ, ਬੱਲੇ ਬੱਲੇ। ਇਹ ਤਾਂ ਬੰਦਾ ਦੇਖਿਆ ਲੱਗਦਾ ਮੈਨੂੰ ਯਾਰ। ਆਏ ਹਾਏ ਬਾਬਾ ਜੀ, ਆਹ ਬੜੀ ਘੈਂਟ ਗੱਡੀ ਆ ਸਿਮਰਨ ਆ, ਕਦ ਲਈ ਆ ਇਹ? ਕਿਵੇਂ ਆ? ਠੀਕ ਆ? ਉਧਰ ਆਪਾਂ ਵੀਡੀਓ ਬਣਾਉਂਦੇ, ਪਲਾਜ਼ੇ ਆ ਜਾਓ, ਆ ਜਾ ਉਧਰ ਆ ਜਾ, ਵੀਡੀਓ ਬਣਾਉਂਦਾ ਗੱਡੀ ਦੀ, ਬੜੀ ਘੈਂਟ ਆ। ਤੇਲ ਪਾਉਂਦਾ ਹਨਾ, ਕਿਆ ਬਾਤ ਆ ਯਾਰ ਬਈ ਯਾਰ, ਬੜੀ ਘੈਂਟ ਆ ਯਾਰ। ਮੈਂ ਤਾਂ ਟਾਕੀ ਉੱਪਰ ਖੜੀ ਆ, ਇਹਦੀ ਵੀਡੀਓ ਬਣਾਉਂਦੇ ਆ। ਆ ਜਾਓ ਉਧਰ, ਆ ਜਾਓ ਵੀਰੇ। ਲੈ ਵੀ ਆ ਗਈ ਫਿਰ Mustang, ਦਿਖਾਉਂਦੇ ਆ ਵਿੱਚ ਤੁਹਾਨੂੰ, ਮਿਲਾਉਂਦੇ ਆ ਬੰਦੇ ਨਾਲ। ਆਹਾ ਹਾ, ਕਿਆ ਬਾਤ ਆ ਬਾਬਾ ਜੀ। ਹੈਂ, ਕਦ ਲਈ? ਬੜੀ ਘੈਂਟ ਗੱਡੀ ਆ ਯਾਰ। ਹੈਂ, ਇਹ ਹੁਣ ਥੱਲੇ ਨੂੰ ਖੁੱਲਦੀ, ਪਹਿਲਾਂ ਉੱਪਰ ਨੂੰ ਖੁੱਲੀ ਸੀ ਇਹ।
ਬਸ ਭਾਜੀ।
ਆ ਮਾੜੀ ਆਵਾਜ਼ ਘਟਾ ਦਿਓ, ਫਿਰ ਆਪਾਂ ਗੱਲਬਾਤ ਕਰਦੇ ਆ। ਪਹਿਲਾਂ ਥੱਲੇ ਨੂੰ ਖੁੱਲੀ ਸੀ, ਹੁਣ ਪਹਿਲਾਂ ਸੌਰੀ ਉੱਪਰ ਨੂੰ, ਹੁਣ ਨੀਚੇ ਨੂੰ ਖੋਲਤੀ।
ਇਹ 2 ਇਨ 1 ਹੈ ਭਾਜੀ,
ਆਹਾ ਹਾ ਹਾ, ਕਿਆ ਬਾਤ ਹੈ।
ਲੈਂਬੋ ਕਿਟ ਲੱਗੀ ਹੋਈ ਹੈ ਇਹਦੇ ਤੇ ਕਸਟਮਾਈਜ਼ ਡੋਰ ਨੇ।
ਹੈਂ,
ਇਹ 2 ਇਨ 1 ਹੈ, ਸਿੰਪਲ ਵੀ ਖੁੱਲ ਜਾਂਦੇ ਆ ਤੇ ਨਾਰਮਲੀ।
ਇਹ ਕੰਪਨੀ ਵੱਲੋਂ ਆਉਂਦੇ ਜਾਂ ਕਿੱਦਾਂ, ਕੀ ਸਿਸਟਮ ਆ?
ਨਹੀਂ, ਇਹ ਕੰਪਨੀ ਤੋਂ ਨਹੀਂ ਹੈਗੇ ਆ, ਇਹ ਕਸਟਮਾਈਜ਼ ਕੀਤੇ ਹੋਏ ਆ।
ਹੈਂ, ਆਪਾਂ ਆਪ ਖੁਦ?
ਹਾਂਜੀ, ਮੈਂ ਇੰਸਟਾਲ ਕੀਤੇ ਆ ਇਹਦੇ 'ਚ।
ਕਿਆ ਬਾਤ ਹੈ ਯਾਰ। ਹੈ ਵੀਰੇ, ਉੱਧਰੋਂ ਦਿਖਾਓ ਮਾੜਾ, ਉਹ ਤੋਂ ਆਏ ਦਿਖਾਓ ਉੱਧਰ ਨੂੰ ਲਿਆ ਕੇ। ਹਾਂ, ਆ ਜਾਓ ਸਿਮਰੋ ਨੂੰ। ਕਿੰਨਾ ਮਾਡਲ, ਕਿੰਨਾ ਗੱਡੀ ਇਹ?
ਇਹ 2008 ਮਾਡਲ ਗੱਡੀ ਹੈ।
ਅੱਛਾ, 2008 ਮਾਡਲ ਹੈ ਇਹ।
ਹਾਂਜੀ।
ਜਿਹੜੇ ਇੱਕ ਤਾਂ ਚਲੋ ਡੋਰ ਆਪਾਂ ਅਪ ਕਰਤੇ ਆਪਾਂ ਨੇ ਕੀਤੇ, ਹੋਰ ਕੀ ਕੀ ਖਾਸ ਕੁਛ?
ਖਾਸ ਇਹਦੇ ਮੈਂ ਵੀਲਸ ਜਿਹੜੇ ਆ, ਬਿਲਕੁਲ ਯੂਨੀਕ ਵੀਲਸ ਆ ਕ੍ਰੋਮ ਦੇ।
ਵੀਲ ਦਿਖਾ ਦਿਓ ਵੀਰੇ ਨੇੜੇ ਤੋਂ ਪਹਿਲਾਂ ਮਾੜੀ ਜਿਹੀ ਵੀਲ। ਹਾਂ,
ਹਾਂਜੀ, ਤੇ ਇੱਕ ਤਾਂ ਵੀਲਸ ਆ, ਬਾਕੀ ਇਹ ਗੱਡੀ ਪੂਰੀ ਦੀ ਪੂਰੀ ਸੈਰਾਮਿਕ ਕੋਟ ਕੀਤੀ ਹੋਈ ਹੈ ਤੇ ਪੂਰੀ ਬਫ ਕਰਕੇ ਸਟੇਜ 3 ਦੀ ਕੋਟਿੰਗ ਕੀਤੀ ਹੋਈ ਹੈ ਇਹਦੇ ਉੱਤੇ।
ਓਕੇ ਓਕੇ,
ਹਾਂਜੀ, ਤੇ ਬਾਕੀ ਇਸ ਤੋਂ ਇਲਾਵਾ ਇਹਦੇ ਵਿੱਚ ਮਿਊਜ਼ਿਕ ਸਿਸਟਮ ਹੈਗਾ ਤੇ ਮਿਊਜ਼ਿਕ ਸਿਸਟਮ ਜਿਹੜਾ ਹੈ, ਪਿੱਛੇ ਬੇਸ ਲੱਗੀ ਹੋਈ ਆ, ਡਬਲ ਬੇਸ, ਪਿੱਛੇ ਸੀਟਾਂ ਨਹੀਂ ਆ, 2 ਸੀਟਰ ਗੱਡੀ ਕਰਤੀ ਹੈ।
ਹਾਂ ਹਾਂ ਹਾਂ, ਅੱਛਾ, ਪਿੱਛੇ ਬੇਸ ਵੀਰੇ ਆ ਦਿਖਾ ਦਿਓ ਮਾੜਾ ਇੱਕ ਵਾਰ ਪਿੱਛੇ ਨਾ ਵੀਰੇ ਨੇ।
ਹਾਂਜੀ, ਪਿੱਛੇ ਬੇਸ ਹੀ ਹੈ। ਮੈਂ ਇੱਕ ਵਾਰੀ ਛੱਤ ਖੋਲਣਾ ਤੁਹਾਨੂੰ ਈਜ਼ੀਲੀ।
ਛੱਤ ਵੀ ਖੁੱਲ ਜਾਂਦੀ ਆ?
ਹਾਂਜੀ।
ਛੱਤ ਵੀ ਖੁੱਲੂਗੀ। ਮੈਂ ਹੁਣ ਇੱਕ ਮਿੰਟ ਚੱਲੀ ਆਉਂਦਾ ਵੀਡੀਓ, ਕੋਈ ਵੀਡੀਓ ਬੰਦ ਨਾ ਕਰਿਓ ਬਸ। ਅੱਜ ਐਨ ਪੂਰੀ ਦਿਖਾਉਂਦਾ ਤੁਹਾਨੂੰ ਜੈਂਗੋ ਕਾਰ। Mustang ਮਾਡਲ 2008 ਹੈ।
2008 ਮਾਡਲ।
ਓਕੇ, ਛੱਤ ਖੋਲ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਪਿੱਛੇ, ਮਤਲਬ ਵੀਰੇ ਹੁਣੀ ਕਹਿੰਦੇ ਆਹਾ ਹਾ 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 ਹਾ। ਹੁਣ ਤਾਂ ਧੁੱਪ 'ਚ ਨਜ਼ਾਰੇ ਆਇਆ ਕਰਨਗੇ ਹਨਾ।
ਅੱਜ ਹੀ ਗੱਡੀ ਭਾਜੀ 6 ਮਹੀਨੇ ਬਾਅਦ, ਅੱਜ 6 ਮਹੀਨੇ ਬਾਅਦ ਅੱਜ ਹੀ ਗੱਡੀ ਹੈ।
ਹੈ ਓਕੇ,
ਹਾਂਜੀ, ਤੇ ਹੁਣ ਸਮਰ ਸ਼ੁਰੂ ਹੋ ਗਿਆ, ਮੈਂ ਕਿਹਾ ਚਲੋ ਇੰਸ਼ੋਰੈਂਸ ਕਰਾਤੀ ਇਹਦੀ ਤੇ ਫਿਰ ਲਾਈਏ ਗੱਡੀ।
ਹਾਂ, ਇੱਧਰ ਨੂੰ ਮਾੜਾ, ਇੱਧਰ ਗੱਲਬਾਤ ਕਰਦੇ ਆਪਾਂ। ਹਾਂ, ਖੁੱਲੀ ਰਹਿਣ ਦੇ ਨੂੰ। ਹਾਂ, ਹੋਰ ਦੱਸੋ ਕੋਈ ਖਾਸੀਅਤ, ਹੋਰ ਕੀ ਕੀ ਖਾਸ ਹੈ?
ਇਹਦੀ ਬਸ ਇੱਕ ਹੀ ਚੀਜ਼ ਰਹਿ ਗਈ ਹੈ, ਛੱਤ। ਉਹ ਮੈਂ US ਤੋਂ ਐਤਕੀ ਮੰਗਾ ਕੇ ਤੇ ਇੰਸਟਾਲ ਕਰ ਦੇਣੀ ਹੈ, ਫਿਰ ਇਹ ਗੱਡੀ ਪੂਰੀ ਰੀਸਟੋਰ ਹੋ ਜਾਏਗੀ।
ਛੱਤ, ਹਾਂ, ਓਕੇ,
ਜਦੋਂ ਮੈਂ ਲਿਆ ਸੀ ਗੱਡੀ ਭਾਜੀ, ਇਹ ਬਿਲਕੁਲ ਮਤਲਬ ਇਹ ਗੋਰੇ ਤੋਂ ਲੈ ਕੇ ਆਇਆ ਸੀ ਮੈਂ, ਤੇ ਉਹਦਾ ਕੁਝ ਡਿਸਪਿਊਟ ਚੱਲ ਰਿਹਾ ਸੀ ਉਹਦੀ ਵਾਈਫ ਦੇ ਨਾਲ, ਤੇ ਉਹਦੇ ਤੋਂ ਮੈਂ ਲੈ ਕੇ ਆਇਆ ਸੀ ਗੱਡੀ ਤੇ ਮੈਂ ਸਾਰੀ ਰੀਸਟੋਰ ਆਪ ਹੀ ਕੀਤੀ ਹੈ।
ਹਾਂ ਹਾਂ ਹਾਂ, ਅੱਛਾ। ਆਪਾਂ ਐਂ ਕਰਦੇ ਹਾਂ, ਇੱਕ ਮਿੰਟ ਇੱਧਰ ਨੂੰ ਆ ਜਾਓ ਵੀਰੇ, ਉੱਥੋਂ ਨੂੰ ਉੱਧਰੋਂ ਹੀ ਦਿਖਾਇਓ, ਆਪਾਂ ਮੂਹਰੇ ਗੱਲਬਾਤ ਕਰਦੇ ਹਾਂ ਜਿਹੜੀ ਮਾੜੀ ਮੋਟੀ ਕਰਦੇ ਇੱਥੋਂ। ਤੁਸੀਂ ਉੱਧਰ ਚਲੇ ਜਾਓ ਵੀਰੇ, ਉੱਧਰੋਂ ਸੂਰਜ ਨਹੀਂ ਪਊਗਾ ਫਿਰ। ਐਂ ਨਾਲ ਤਾਂ ਲੁੱਕ ਗੱਡੀ ਦਿਖਦੀ ਆ ਫਿਰ, ਸਾਫ ਜਿਹਾ ਹੁੰਦਾ ਕਿ ਨਹੀਂ? ਆ ਜਾਓ ਸਿਮਰ, ਆ ਜਾ ਮਾੜਾ ਕਰਾਂ। ਹੁਣ ਮੈਨੂੰ ਦੱਸ ਖਾਸ ਖਾਸ ਕਿਹੜੀ ਕਿਹੜੀਆਂ ਗੱਲਾਂ ਨੇ, ਆਪਾਂ ਖੜ ਕੇ ਮਾੜੀ ਜਿਹੀ ਗੱਲਬਾਤ ਕਰੀਏ। ਕਿਵੇਂ ਲਈ ਸੀ? ਗੋਰੇ ਤੋਂ ਲਈ ਸੀ? ਕਿਵੇਂ ਕਹਿੰਦਾ?
ਇਹ ਮੈਂ ਗੋਰੇ ਤੋਂ ਲਿੱਤੀ ਸੀ ਗੱਡੀ ਤੇ ਮੈਨੂੰ ਹੋ ਗਏ 2 ਸਾਲ ਹੋ ਗਏ ਗੱਡੀ ਨੂੰ ਲਿੱਤੇ।
ਹਾਂ ਹਾਂ, ਅੱਛਾ, 2 ਸਾਲ ਹੋ ਗਏ।
ਤੇ ਜਦੋਂ ਮੈਂ ਸਟੂਡੈਂਟ ਸੀ, ਕਾਲਜ ਜਾਂਦਾ ਹੁੰਦਾ ਸੀ।
ਹਾਂ ਹਾਂ ਹਾਂ
ਹਾਂਜੀ, 2 ਸਾਲ ਹੋ ਚੱਲੇ ਆ ਮੈਨੂੰ। ਤੇ ਗੱਡੀ ਮੈਂ ਗੋਰੇ ਤੋਂ ਲਿੱਤੀ ਸੀ। ਲਾਈਕ ਮੇਰਾ ਕੋਈ ਪਲਾਨ ਨਹੀਂ ਸੀ ਲੈਣ ਦਾ ਗੱਡੀ, ਮੈਂ ਉਂਝ ਹੀ ਬਸ ਸਕਰੋਲ ਕਰ ਰਿਹਾ ਸੀ ਤੇ ਮੈਨੂੰ ਮਾਰਕੀਟ ਪਲੇਸ ਤੋਂ ਬਹੁਤ ਹੀ ਵਧੀਆ ਡੀਲ ਮਿਲ ਗਈ।
ਹਾਂ, ਅੱਛਾ,
ਤੇ ਫਿਰ ਮੈਨੂੰ ਪਤਾ ਸੀ ਕਿ ਮੈਂ ਰੀਸਟੋਰ ਕਰ ਲੈਣੀ ਹੈ ਗੱਡੀ, ਉੱਤੇ ਕੰਮ ਕਾਫੀ ਹੋਣਾ ਸੀ, ਤੇ ਮੈਂ ਫਿਰ ਆਪੇ ਰੀਸਟੋਰ ਕੀਤੀ ਜਿਹੜੀ ਸੀਟਾਂ ਹੈਗੀਆਂ ਇਹਨਾਂ ਦੀ ਸਾਰੀਆਂ, ਤੇ ਪਲੱਸ ਮੈਟਸ ਵਗੈਰਾ, ਰਸਟ ਵਗੈਰਾ ਵੀ ਹੈਗੀ ਸੀ ਹਲਕੀ ਫੁਲਕੀ, ਉਹ ਸਾਰੇ ਜਿਹੜੇ ਪੈਨਲਸ ਆ ਉਹ ਚੇਂਜ ਕਰਤੇ ਮੈਂ।
ਹਾਂ, ਉਰੇ ਨੂੰ ਆ ਜਾ। ਹਾਂ, ਹੂੰ, ਅੱਛਾ, ਹਾਂ, ਪੇਂਟ ਓਰੀਜਨਲ ਸਾਰਾ ਹੈ?
ਪੇਂਟ ਸਾਰਾ ਓਰੀਜਨਲ ਹੈ ਤੇ ਨੋਨ ਐਕਸੀਡੈਂਟਲ ਗੱਡੀ ਸੀ ਤੇ ਕੋਈ ਵੀ ਕਲੇਮ ਵਗੈਰਾ ਕੁਝ ਨਹੀਂ ਹੈਗਾ ਅੱਜ ਤੱਕ, ਤੇ ਫਸਟ ਓਨਰ ਗੱਡੀ ਸੀ ਇਹ।
ਓਕੇ ਓਕੇ, ਹੂੰ, ਓਕੇ।
ਹਾਂਜੀ।
ਹੁਣ ਇਹ ਚ ਲਾਈਟਾਂ ਵੀ ਲਾਈਆਂ, ਲਾਈਟਾਂ ਨੂੰ ਬਤਾ ਦੇ ਵੀ ਲਾਈਟਾਂ ਬੜੀਆਂ ਘੱਟ ਲਾਈਆਂ ਨੇ।
ਲਾਈਟਾਂ ਤੁਹਾਨੂੰ ਹੁਣੇ ਤੇ ਨਹੀਂ ਦਿਸਣੀਆਂ, ਬਾਕੀ ਰਾਤੀ ਤੁਹਾਨੂੰ ਦਿਸਣਗੀਆਂ। ਇਹਦੇ ਵਿੱਚ ਵੀਲਸ ਵਿੱਚ ਵੀ ਲਾਈਟਸ ਹੈਗੀਆਂ ਨੇ।
ਤੇ ਲਾਵਾਂਗੇ ਸ਼ਾਰਟ। ਅੱਛਾ,
ਹਾਂਜੀ, ਤੇ ਵੀਲਸ ਵਿੱਚ ਵੀ ਲਾਈਟਸ ਹੈਗੀਆਂ, ਚਾਰੋਂ ਵਿੱਚ ਇੰਡੀਕੇਟਰ ਦੇ ਨਾਲ ਚੱਲਦੀਆਂ ਜਿਹੜੀਆਂ, ਪਲੱਸ ਇਹਦੇ ਅੰਡਰ ਗਲੋ ਲੱਗੀ ਹੋਈ ਹੈ ਤੇ ਪੂਰੀ ਗਲੋ ਕਰਦੀ ਰਾਤੀ।
ਓਕੇ, ਹੂੰ ਹੂੰ ਹੂੰ, ਹਾਂ, ਅੱਛਾ।
ਇੰਟੀਰੀਅਰ ਵਿੱਚ ਵੀ ਲਾਈਟਸ ਹੈਗੀਆਂ।
ਮੈਨੂੰ ਇਹ ਗੱਲ ਦੱਸ ਵੀ ਬਰੈਂਪਟਨ ਦੇ ਵਿੱਚ ਗੱਡੀਆਂ ਦਾ ਗੜ੍ਹ ਮੰਨਿਆ ਜਾਂਦਾ ਹਨਾ, ਮਸਟੈਂਗ, ਚਾਰਜਰ, ਚੈਲੰਜਰਾਂ 'ਚ, ਇਹ 'ਚ ਕੀ ਖਾਸ ਆ ਵੀ ਜਿਹੜੀ ਬਰੈਂਪਟਨ ਨੂੰ ਤੋਂ ਮਤਲਬ ਇਦਾਂ ਦੀ ਦੇਖ ਸਕਦਾ ਵੀ ਇਹ 'ਚ ਨਹੀਂ ਹੋਣੀ ਸੀ ਬਰੈਂਪਟਨ ਦੇ ਵਿੱਚ ਇਹਦੇ ਨਾਲ ਦੀ?
ਹਾਂਜੀ ਹਾਂਜੀ ਹਾਂਜੀ। ਦੇਖੋ, ਇੰਨੀ ਪੁਰਾਣੀ ਗੱਡੀ ਉੱਤੇ ਇਹ ਸ਼ੌਂਕ ਹੀ ਆ, ਕੋਈ ਪੈਸੇ ਨਾ ਲਾਉਂਦਾ ਨਹੀਂ ਹੈ।
ਅੱਛਾ,
ਤੇ ਇਹ ਤੇ ਮੈਂ ਕਾਫੀ ਆਪਣੀ ਜਿਹੜੀ ਇਨਵੈਸਟਮੈਂਟ ਸੀ ਕੀਤੀ ਹੋਈ ਹੈ ਗੱਡੀ ਉੱਤੇ, ਤੇ ਇੱਕੋ ਹੀ ਹੈ ਇਕੱਲੀ ਬਰੈਂਪਟਨ ਦੇ ਵਿੱਚ।
ਹਾਂ ਹਾਂ
ਜਿਹੜੇ ਆ ਲੈਂਬੋ ਡੋਰਸ ਨੇ, 3500 USD ਦੀ ਸਿਰਫ ਕਿੱਟ ਹੀ ਹੈਗੀ ਹੈ ਜਿਹੜੇ ਦੇ ਇਹ ਕਿੱਟ ਲੱਗੀ ਹੋਈ ਹੈ।
ਹਾਂ, ਅੱਛਾ, 3500 ਦੀ ਡਾਲਰ ਦੀ, US dollar ਦੀ।
3500 USD, ਹਾਂਜੀ, 3500 USD ਦੀ ਇਹ ਇਕੱਲੀ ਕਿੱਟ ਆ, ਸ਼ਿਪਿੰਗ ਵਗੈਰਾ ਸਭ ਕੁਝ ਮਿਲਾ ਕੇ।
ਓਕੇ,
ਇਹ ਜਿਹੜੇ ਇਹ ਡੋਰ ਹਿੰਜਸ, ਹਾਂਜੀ, ਤੇ ਇੰਸਟਾਲੇਸ਼ਨ ਮੈਂ ਆਪ ਹੀ ਕੀਤੀ ਹੋਈ ਆ।
ਅੱਛਾ, ਕੱਲੀ ਡੋਰਾਂ ਦੇ ਜਿਹੜੇ ਆ ਡੋਰ ਅੱਪ ਖੜੇ ਆ, ਇਹਦੇ ਤੇ ਤੁਸੀਂ 3500 ਠੀਕ ਹੈ ਲਾਤਾ। ਓਕੇ
ਇਹਦੇ ਜਿਹੜੇ ਪੈਨਲਸ ਨੇ ਸਾਰੇ ਲਾ ਕੇ ਤੇ ਇਹਦੀ ਕਟਿੰਗ ਕਰਕੇ ਫਿਰ ਇੰਸਟਾਲ ਹੋਇਆ, ਓਰੀਜਨਲ ਨਹੀਂ ਹੈਗੇ ਆ।
ਜੀ, ਅੱਛਾ ਵੀਰੇ ਦਿਖਾਇਓ ਮਾੜਾ, ਇੱਥੋਂ ਅੰਦਰੋਂ ਆ ਕੇ ਦਿਖਾ ਦਿਓ ਮਾੜਾ ਜਿਹਾ ਵੀ ਕਿੱਦਾਂ ਡੋਰ ਸਾਰੀ। ਯਾਰ ਬੰਦਾ ਬੜਾ ਘੈਂਟ ਆ ਵੀ ਆਪਣੇ ਆਪ ਸਾਰੀ ਕੀਤੀ ਹੈ, ਪਰ ਪ੍ਰੋਬਲਮ ਨਹੀਂ ਆਈ ਜਦੋਂ ਡੋਰ?
ਇਹ ਗੈਰੇਜ ਵਿੱਚ ਹੀ, ਘਰੇ ਸਾਰੀ ਗੈਰੇਜ ਵਿੱਚ ਹੀ ਤਿਆਰ ਕੀਤੀ ਹੈ ਮੈਂ ਤੇ ਮੇਰੇ ਦੋਸਤਾਂ ਨੇ ਮਿਲ ਕੇ, ਤੇ ਉਹਨਾਂ ਨੇ ਹੈਲਪ ਕੀਤੀ।
ਹਾਂ,
ਨਾਲੇ ਜਿਹੜੀ ਮਿਊਜ਼ਿਕ ਸਿਸਟਮ ਦੀ ਜਿਹੜੀ ਵੀ ਵਾਇਰਿੰਗ ਵਗੈਰਾ ਕੀਤੀ ਹੈ, ਸਾਰਾ ਕੁਝ ਮੈਂ ਖੁਦ ਹੀ ਕਰਨਾ ਹੁੰਦਾ।
ਓਕੇ।
ਹਾਂਜੀ
ਮਿਊਜ਼ਿਕ ਦਾ ਵੈਸੇ ਸ਼ੌਂਕ ਨੂੰ ਰੱਖਿਆ ਹਨਾ, ਬਾਕੀ ਤਾਂ ਮਤਲਬ ਸੀਟਾਂ ਪਿੱਛੇ ਹੈਗੀਆਂ ਨੇ ਹਨਾ, ਜਾਣੀ ਹੁਣ ਪੂਰੀ ਧੁੱਪ ਦੇ ਵਿੱਚ ਚੱਲੂਗਾ ਹਨਾ, ਛੱਤ ਖੋਲ ਕੇ ਹਨਾ।
ਹਾਂਜੀ, ਸ਼ੌਂਕ ਨੂੰ ਰੱਖਿਆ ਉਂਝ ਵੈਸੇ ਹੁੰਦੀ। ਜੀ, ਸੀਟਾਂ ਹੈਗੀਆਂ। ਬਿਲਕੁਲ ਚੱਲੂ, ਬਿਲਕੁਲ ਚੱਲੂ। ਮੇਰੇ ਕੋਲ ਇਹਦੇ ਦੂਜਾ ਜੋੜਾ ਹੈ, ਮੇਰੇ ਕੋਲ ਇਸ ਤੋਂ ਇਲਾਵਾ ਵੀ ਇੱਕ ਹੋਰ ਜੋੜਾ ਹੈਗਾ ਵੀਲਾਂ ਦਾ।
ਹਾਂ, ਓਕੇ, ਵੀਲ ਉਹ ਕਿੱਦਾਂ ਦੇ ਨੇ?
ਹਾਂਜੀ, ਉਹ ਵੀ ਕ੍ਰੋਮ ਵੀਲਸ ਨੇ, ਉਹ ਹੈਗੇ ਆ 5 ਸਪੋਕਸ।
ਕ੍ਰੋਮ ਵੀਲ ਦਾ ਕੀ ਡਿਫਰੈਂਸ ਕੀ ਹੁੰਦਾ, ਕਿਵੇਂ ਕੀ ਖਾਸ ਹੈ ਇਹ ਚ?
ਕ੍ਰੋਮ ਵੀਲ ਮੈਨੂੰ ਸੋਹਣੇ ਲੱਗਦੇ ਆ, ਲਾਈਕ ਜਿਵੇਂ ਸ਼ਾਈਨੀ ਗੱਡੀ ਆ ਤੇ ਯੂਨੀਕ ਆ।
ਓਕੇ,
ਤੁਸੀਂ ਬਾਕੀ ਗੱਡੀਆਂ 'ਚ ਵੇਖੋਗੇ ਬਲੈਕ ਹੁੰਦੇ ਆ ਜਾਂ ਫਿਰ ਕੋਈ ਗ੍ਰੇ ਜਿਹੇ ਹੁੰਦੇ ਆ, ਇਹ ਚਮਕਦੇ ਧੁੱਪੇ ਜਿਹੜੇ ਆ ਤੇ ਘੈਂਟ ਲੱਗਦੇ ਫਿਰ।
ਹੂੰ, ਓਕੇ। ਇੱਕ ਤਾਂ ਕ੍ਰੋਮ ਵੀਲ ਆ ਗਏ, ਇੱਕ ਡੋਰ ਜਿਹੜੇ ਆਪਣੇ ਆਪ ਨੇ ਹਨਾ, ਲਾਈਟਾਂ ਤੋਂ ਚਲੋ ਉਹ ਤੋਂ।
ਲਾਈਟਾਂ ਵੀ ਹੈ ਤੇ ਇਹਦੇ ਵਿੱਚ ਨਾ ਇੱਕ ਵੈਲਵੋਟ੍ਰੋਨਿਕ ਐਗਜ਼ੌਸਟ ਲੱਗਾ ਹੋਇਆ, ਮਤਲਬ ਜਿੰਨਾ ਬਟਨ ਜਿੰਨਾ ਕੰਟਰੋਲ ਕਰਨਾ ਚਾਹੁੰਦੇ ਆ ਆਪਾਂ, ਓਨਾ ਕੰਟਰੋਲ ਕਰ ਸਕਦੇ ਆ।
ਹੂੰ ਹੂੰ, ਓਕੇ।
ਤੇ ਜਦੋਂ ਵੀ ਨਾਰਮਲੀ ਚਲਾਉਣੀ ਤਾਂ ਬੰਦਾ ਨਾਰਮਲ ਚਲਾ ਲੈਂਦਾ ਹਾਈਵੇ ਵਗੈਰਾ ਤੇ।
ਹਾਂ ਸਿਮਰ, ਕੋਈ ਇਹ V6 ਆ ਇਹ?
ਹਾਂਜੀ, ਇਹ V6 ਆ, V6 convertible.
ਬੜਾ ਇੰਜਨ ਤਾਂ ਦਿਖਾ ਦਈਏ ਬੜਾ ਇਹਦਾ।
ਹਾਂ, ਦਿਖਾ ਦਿੰਦੇ ਆ ਜੀ ਇੰਜਨ ਵੀ।
V6 ਦਾ ਇੰਜਨ, V8 ਵੀ ਆਉਂਦੀ ਸੀ ਉਹ 2008 ਦੇ ਵਿੱਚ।
ਹਾਂਜੀ, V8 ਵੀ ਆਉਂਦੀ ਹੈ, V8 GT ਆਉਂਦੀ ਹੈ।
ਅੱਛਾ,
ਤੇ ਮੈਨੂੰ ਇਹ ਗੱਡੀ ਮਿਲੀ ਸਾਫ਼ ਸੁਥਰੀ ਤੇ ਵਧੀਆ, ਗੈਸ ਤੇ ਵੀ ਵਧੀਆ ਹੈਗੀ ਗੱਡੀ।
ਓਕੇ ਓਕੇ।
ਆਹ ਦੇਖ ਲਓ ਮਿੱਤਰੋ, ਇੰਜਣ ਵੀ ਐਨ ਪੂਰਾ, ਜਾਣੀ ਇੰਜਣ 'ਚ ਕੋਈ ਮੋਡੀਫਾਈ ਕੀਤਾ ਕੁਛ ਕਿ ਇੱਦਾਂ ਹੀ ਕਿਵੇਂ ਹੀ ਆ?
ਹਲੇ ਇੰਜਨ ਵਿੱਚ ਕੋਈ ਮੋਡੀਫਿਕੇਸ਼ਨ ਨਹੀਂ ਕੀਤੀ। ਇਸ ਈਅਰ ਇਹਦੇ ਵਿੱਚ ਮੈਂ ਕੂਲਰ ਇਨਟੇਕ ਲਗਾਉਣਾ ਤੇ ਸਟੇਜ 2 ਦੀ ਮੇਬੀ ਆਪਾਂ ਟਿਊਨਿੰਗ ਕਰੀਏ।
ਓਕੇ।
ਹਾਂਜੀ।
ਅੱਛਾ, ਜਾਣੀ ਅਪਡੇਟ 'ਚ ਕੁਝ ਬਾਅਦ 'ਚ ਹੋਊਗਾ, ਹਨਾ?
ਹਾਂਜੀ, ਅਪਡੇਟ ਕਰਾਂਗੇ ਅਸੀਂ।
ਤੇ ਹੋਰ ਕੋਈ ਗੱਲਬਾਤ? ਮੈਂ ਨਾ ਕਈ ਬੰਦੇ ਕਮੈਂਟ ਕਰਨਗੇ ਸ਼ਾਇਦ ਵੀਡੀਓ ਦੇਖ ਕੇ ਵੀ ਹੁਣ ਵੀ ਇਹ ਮਸਟੈਂਗਾਂ, ਚਾਰਜਰਾਂ, ਚੈਲੰਜਰਾਂ ਦਿਖਾਉਂਦਾ, ਹਨਾ? ਪਰ ਮੈਂ ਇਹ ਕਹਿਣਾ ਵੀ ਮਿਹਨਤ ਕਰਕੇ, ਜੇ ਤੁਸੀਂ 5-6 ਦਿਨ ਮਿਹਨਤ ਕਰਦੇ ਹੋ, ਹਨਾ, ਆਪਣੀ ਮਿਹਨਤ ਕਰਦੇ ਹੋ, ਫਿਰ ਇਹ ਸ਼ੌਂਕ ਪੂਰੇ ਕਰਦੇ ਹੋ, ਕੋਈ ਚੱਕਰ ਨਹੀਂ ਹੈਗਾ, ਹਨਾ? ਫਿਰ ਸਿਮਰ, ਤੂੰ ਕੀ ਕਹਿਣਾ ਚਾਹੁੰਦਾ ਕੋਈ ਗਾਇਜ਼ ਬਾਰੇ ਗੱਲਬਾਤ?
ਦੇਖੋ, ਮੈਂ ਤਾਂ ਇਹ ਕਹਿਣਾ ਚਾਹੁੰਦਾ ਤੇ ਸਭ ਤੋਂ ਪਹਿਲਾਂ ਤਾਂ ਕੰਮ ਹੁੰਦਾ, ਕੰਮ ਤੇ ਸਟੱਡੀਜ਼ ਆ, ਜਿਹੜੇ ਬੱਚੇ ਸਟੂਡੈਂਟ ਹੈਗੇ ਆ ਉਹਨਾਂ ਉੱਤੇ ਧਿਆਨ ਦੇਣਾ ਚਾਹੀਦਾ। ਉਸ ਤੋਂ ਬਾਅਦ ਜਿਹੜਾ ਸ਼ੌਂਕ ਆ ਤੇ ਸ਼ੌਂਕ ਨੂੰ ਵੀ ਮਾਰਨਾ ਨਹੀਂ ਚਾਹੀਦਾ, ਬਟ ਪਹਿਲਾਂ ਕੰਮ ਤੇ ਸਟੱਡੀ ਨੂੰ ਬੈਲੈਂਸ ਕਰਕੇ ਤੇ ਸ਼ੌਂਕ ਵੱਲ ਜਾਓ। ਜਿਹੜਾ ਆਪਣਾ ਬਾਕੀ ਦਾ ਜਿਹੜਾ ਸੇਵਿੰਗ ਤੁਹਾਡੀ ਹੈਗੀ ਆ ਤੇ ਸ਼ੌਂਕ ਉੱਤੇ ਜ਼ਰੂਰ ਲਾਇਆ ਕਰੋ। ਤੇ ਜਿੱਦਾਂ ਮੈਂ ਹੁਣ 21 ਦਾ ਹੈਗਾ ਤੇ ਮੇਰਾ ਡ੍ਰੀਮ ਹੈਗਾ ਸੀ ਕਿ ਮੈਂ 21 ਦੇ ਵਿੱਚ ਮੇਰੇ ਕੋਲ Mustang ਹੋਏ। ਤੇ ਆਮ ਲਿਵਿੰਗ ਮਾਈ ਡ੍ਰੀਮ, ਤੇ ਮੈਂ ਬਾਕੀ ਨੂੰ ਵੀ ਇੰਸਪਾਇਰ ਕਰਨਾ ਚਾਹਾਂਗਾ।
ਕਦੋਂ ਲਿਆ ਸੀ ਡ੍ਰੀਮ ਵੀ ਮੈਂ Mustang ਲੈਣੀ ਹੈ ਜਾ ਕੇ?
ਮੈਨੂੰ ਇੰਡੀਆ ਤੋਂ ਹੀ ਸ਼ੌਂਕ ਸੀ Mustang ਦਾ ਕਾਫੀ।
ਅੱਛਾ।
ਹਾਂਜੀ, ਤੇ ਮੇਰਾ ਡ੍ਰੀਮ ਹੈਗਾ ਸੀ ਕਿ ਮੈਂ ਕੈਨੇਡਾ ਜਾਣਾ ਤੇ ਮੈਂ ਲੈਣਾ ਜ਼ਰੂਰ ਹੈ। ਮੈਂ ਮੈਨੀਫੈਸਟ ਕੀਤਾ ਹੋਇਆ ਸੀ ਕਿ ਮੈਂ ਇੰਡੀਆ ਤੋਂ ਜਦੋਂ ਮੈਂ ਕੈਨੇਡਾ ਜਾਣਾ ਸਟੱਡੀ ਲਈ ਤੇ ਮੈਂ Mustang ਤੇ ਜ਼ਰੂਰ ਰੱਖਣੀ ਹੈ।
ਠੀਕ ਹੈ। ਅੱਛਾ।
ਹਾਂਜੀ, ਤੇ ਫਿਰ ਉਹ ਮੈਨੀਫੈਸਟੇਸ਼ਨ ਮੇਰੀ ਜਿਹੜੀ ਆ ਫੁੱਲਫਿਲ ਹੋਈ ਹੈ ਤੇ ਮੈਂ ਹੁਣ ਡਰਾਈਵ ਕਰ ਰਿਹਾ। ਮੈਨੂੰ 2 ਸਾਲ ਹੋ ਗਿਆ Mustang ਰੱਖੇ ਨੂੰ ਤੇ ਅੱਜ ਵੀ ਮੇਰਾ ਇੱਕ ਪਿਆਰ ਆ, ਪਹਿਲਾਂ ਹੀ ਪਿਆਰ ਹੈ। ਹਾਂਜੀ।
ਤੇ ਮਿੱਤਰੋ, ਇਹਦੇ ਨਾਲ ਦੀ Mustang ਮੈਨੂੰ ਲੱਗਦਾ ਨਹੀਂ ਹੋਣੀ ਇਹ ਬਰੈਂਪਟਨ ਦੇ ਵਿੱਚ। ਜਿਵੇਂ ਇਹ 'ਚ ਕੁਝ ਅਪਡੇਟ ਹੈਗੀਆਂ ਨੇ, ਹਨਾ, ਬਾਕੀ ਥੋੜ੍ਹੀਆਂ ਬਹੁਤ ਅਪਡੇਟ ਹੋਰ ਵੀ ਬਾਈ ਕਰੂਗਾ। ਉਹ ਠੰਡ ਬਹੁਤ ਜ਼ਿਆਦਾ।
ਐਵਰੀ ਈਅਰ ਮੈਂ ਤੇ ਕੁਛ ਨਾ ਕੁਛ ਨਵਾਂ ਕਰਦਾ ਰਹਿਣਾ।
ਠੀਕ ਹੈ।
ਤੇ ਇਸ ਈਅਰ ਵੀ ਇਹਦੇ ਹੁਣ ਮੈਂ ਇੰਜਨ ਉੱਤੇ ਅਪਡੇਟ ਕਰਾਂਗਾ ਤੇ ਆਪਾਂ ਫਿਰ ਵੀਡੀਓ ਵਿਖਾਵਾਂਗੇ ਜ਼ਰੂਰ।
ਬਾਈ ਇਹ ਤਾਂ ਗੱਲ ਖਾਸ ਆ ਪੰਜਾਬੀਆਂ ਟੌਰ ਬਾਈ ਹੁਣੀ। ਮਾੜਾ ਤੂੰ ਕੈਮਰਾ ਦਿਖਾ ਦਿਓ, ਖੜ ਖੜ ਕੇ ਨਾ ਲੋਕ ਦੇਖਦੇ ਨੇ, ਜਾਂ ਕੋਈ ਚੀਜ਼ ਯੂਨੀਕ ਹੁੰਦੀ ਆ ਨਾ, ਜਦੋਂ ਘੁੰਮਦੀ ਆ ਗੱਡੀ ਉਦੋਂ ਲੋਕੀ ਖੜ ਖੜ ਕੇ ਦੇਖਦੇ ਨੇ, ਇਹ ਤਾਂ ਗੱਲ ਹੈਗੀ ਆ। ਤੇ ਜ਼ਰੂਰ ਬਾਕੀ ਬਾਈ ਜੀ ਕੰਮ ਕਰੋ, ਸ਼ੌਂਕ ਪੂਰੇ ਕਰੋ। ਤੇ ਸਿਮਰ ਵੀਰਾ ਨਾਲ ਦੀ ਨਾਲ ਪੇਂਟਿੰਗ ਕਰਦਾ, ਆਰਟਿਸਟ ਆ, ਸਿੰਗਰਾਂ ਦੀਆਂ ਪੇਂਟਿੰਗਾਂ ਜਾਂ ਵਾਲ ਪੇਂਟਿੰਗਾਂ, ਬਹੁਤ ਕੁਛ ਆਪਣੀ ਮਿਹਨਤ ਕਰਦਾ, ਕੰਮ ਕਰਦਾ, ਹਨਾ। ਨਾਲ ਇਦਾਂ ਦੇ ਸ਼ੌਂਕ ਪੂਰੇ ਕਰਨੇ ਨੇ, ਕੋਈ ਚੱਕਰ ਨਹੀਂ ਹੈਗਾ, ਕਰੋ, ਪਰ ਮਿਹਨਤ ਆ, ਨਾਲ ਨਾਲ ਕੰਮ ਕਰੋ, ਆਪਣੀ ਮਿਹਨਤ ਪੂਰੀ ਕਰੋ। ਬਾਈ ਦਾ ਸ਼ੌਂਕ ਸੀਗਾ ਵੀ ਮੈਂ Mustang ਲੈਣੀ ਆ, ਬਾਈ ਨੇ ਲੈ ਲਈ, ਹਨਾ, ਪਰ ਮਿਹਨਤ ਆ। ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ। ਠੰਡ ਬਹੁਤ ਆ, ਬਾਕੀ ਫਿਰ ਤੁਹਾਨੂੰ ਦਿਖਾਵਾਂਗੇ ਜੇ ਅਪਡੇਟ ਕੁਛ ਨਾ ਕੁਛ। ਸਤਿ ਸ਼੍ਰੀ ਅਕਾਲ, ਧੰਨਵਾਦ।